ग्यारह दिसंबर को ABOHAR के एक शराब कारोबारी के फार्म हाउस में कुछ लोगों द्वारा दो नौजवानों के हाथ पैर काटे गए थे, जिसमें भीम टांक नाम के नौजवान की मौत हो चुकी थी, लेकिन दूसरा नौजवान जो GURJANT SINGH है वो काफी दिन अस्पताल में जिंदगी मौत की लड़ाई लड़ने के बाद अब हमारे साथ हैं। उनसे जानते हैं कि आखिर पूरा मामला क्या था, कैसे ये पूरी वारदात हुई, बताइए।
ਸਰ, ਜਿਹੜਾ ਮੁੰਡਾ ਭੀਮ ਹੈ, ਉਹ ਮੇਰਾ ਸਾਡਾ ਭਰਾਵਾਂ ਤਰ੍ਹਾਂ ਹੀ ਸੀ। ਇੱਕ ਮੇਰੇ ਕੋਲ ਜੀ ਉਹ ਆਇਆ ਦਸ ਤੋਂ ਸਾਢੇ ਦਸ ਦੇ ਵਿੱਚ। ਮੈਨੂੰ ਆ ਕੇ ਕਹਿੰਦਾ ਵੀ ਮੇਰੇ ਮਾਲਕ ਜਿਹੜੇ ਪੁਰਾਣੇ ਸੀ ਠੇਕੇਦਾਰ, ਅ, ਸ਼ਿਵ ਲਾਲ ਡੋਡਾ ਤੇ ਅਮਿਤ ਡੋਡਾ, ਕਹਿੰਦੇ ਵੀ ਉਹਨਾਂ ਦਾ ਮੈਨੂੰ ਰਾਤ ਦਾ ਫੋਨ ਤੇ ਫੋਨ ਆ ਰਿਹਾ ਏ ਤੇ ਮੈਨੂੰ ਕਹਿੰਦੇ ਕੰਮ ਦੁਬਾਰਾ ਸਾਂਭ ਲਾ ਕੇ। ਉਹ ਬਰਨਾਲੇ ਤੋਂ ਕੰਮ ਛੱਡ ਕੇ ਆ ਗਿਆ ਸੀ ਇਹਨਾਂ ਦਾ, ਹੁਣ ਉਹ ਢਾਬਾ ਕਰਦਾ ਸੀ। ਉਹ ਕਹਿੰਦੇ ਜੀ ਕੰਮ ਸਾਂਭ ਲਾ ਆਪਦਾ, ਉਹੀ ਕੰਮ ਸਾਂਭ ਲਾ ਕੇ। ਮੈਨੂੰ ਕਹਿੰਦਾ ਮੇਰੇ ਨਾਲ ਚੱਲ ਉੱਥੇ। ਮੈਂ ਕਿਹਾ ਯਾਰ ਚਾਹ ਚੂ ਪੀ, ਤੂੰ ਆਇਆ ਹੈ, ਮੈਂ ਅੱਜ ਗੰਗਾ ਨਗਰ ਜਾਣਾ ਹੈ ਸਰਵਿਸ ਕਰਵਾਉਣ ਗੱਡੀ ਦੀ, ਤੇ ਕੋਈ ਨਹੀਂ ਹੁੰਦਾ, ਵੇਖਦੇ ਹਾਂ। ਕਹਿੰਦਾ ਨਹੀਂ, ਤੂੰ ਪਹਿਲਾਂ ਮੇਰੇ ਨਾਲ ਚੱਲ ਯਾਰ, ਤੈਨੂੰ ਮੇਰਾ ਕੰਮ ਨਹੀਂ ਜ਼ਰੂਰੀ ਕਹਿੰਦਾ। ਧੱਕੇ ਨਾਲ ਲੈ ਗਿਆ ਜੀ। ਚਲੋ ਜੀ, ਅਸੀਂ ਗਏ ਦੋਵੇਂ ਜਾ ਕੇ ਉੱਥੇ ਇਹਨਾਂ ਦੇ ਫਾਰਮ ਹਾਊਸ ਤੇ। ਰਾਸਤੇ ਦੇ ਵਿੱਚ ਨਾ ਜੀ ਮੈਂ ਆਖਿਆ ਚਲੋ ਹੁਣ ਮੈਂ ਰੈਡੀ ਤਾਂ ਹੈਗਾ ਹੀ ਆ, ਮੈਂ ਇੱਧਰੋਂ ਆਪਦੀ ਸਰਵਿਸ ਵੀ ਕਰਵਾ ਲਿਆਉਂਗਾ ਗੰਗਾ ਨਗਰ ਤੋਂ, ਟੋਇਟਾ ਤੋਂ। ਕੀ ਹੋਇਆ ਸਰ ਵੀ ਆਰ ਸੀ ਕਾਗਜ਼ ਵਗੈਰਾ ਤਾਂ ਮੈਂ ਘਰ ਹੀ ਰਹਿ ਗਏ ਮੇਰੇ। ਮੈਂ ਬ੍ਰਦਰ ਨੂੰ ਫੋਨ ਕੀਤਾ, ਮੈਂ ਆਖਿਆ ਵੀ ਅਸੀਂ ਇਹਨਾਂ ਦੇ ਸ਼ਿਵ ਲਾਲ ਡੋਡੇ ਦੇ ਫਾਰਮ ਤੇ ਮੈਂ ਚੱਲਿਆ ਅਮਿਤ ਦੇ ਉਹਦੇ ਨਾਲ, ਭੀਮ ਦੇ ਨਾਲ, ਇਹਨਾਂ ਦਾ ਕੋਈ ਕੰਪਰੋਮਾਈਜ਼ ਜਿਹਾ ਹੈ, ਤੇ ਤੂੰ ਮੈਨੂੰ ਨਾ ਆਰ ਸੀ ਤੇ ਅਹ, ਜਿਹੜੇ ਉਹ ਬੀਮਾ ਵਗੈਰਾ ਹੁੰਦੇ ਸਾਰੇ, ਤੂੰ ਮੈਨੂੰ ਪਿੱਛੇ ਉੱਥੇ ਫੜਾ ਦੇ, ਮੈਂ ਲੰਘ ਜੂੰਗਾ ਯਾਰ, ਜੇ ਸ਼ਹਿਰ ਵੜ ਗਿਆ ਫਿਰ ਕੰਮ ਨਹੀਂ ਹੋਣਾ। ਆ ਕੇ ਅਸੀਂ ਜਦੋਂ ਜੀ ਇੱਥੇ ਐਂਟਰ ਕੀਤੇ ਇਹਨਾਂ ਦੇ ਫਾਰਮ 'ਚ, ਇਹਨਾਂ ਦਾ ਮੁੰਡਾ ਅੱਗੋਂ ਹੈਰੀ ਤੇ ਨਾਲ ਗੇਟ ਕੀਪਰ ਜੇ ਤੇ ਨਾਲ ਤਿੰਨ ਚਾਰ ਮੁੰਡੇ ਇਹਨਾਂ ਦੇ ਖੜੇ, ਜਿਵੇਂ ਨਾਰਮਲ ਠੇਕੇਦਾਰ ਨੇ, ਕਰਿੰਦੇ ਕਰੁੰਦੇ ਇਹਨਾਂ ਦੇ ਵਾਹਵਾ ਹੀ ਨੇ। ਇਹ ਜੀ ਖੜੇ ਤੇ ਜਦੋਂ ਸਾਡੀ ਅਹ, ਗੱਡੀ ਅਸੀਂ ਲਾਈ ਤੇ ਉਤਰੇ ਤੇ ਨਾਲ ਦੀ ਨਾਲ ਇਹਨਾਂ ਨੇ ਮੇਨ ਗੇਟ ਬੰਦ ਕਰ ਲਿਆ, ਛੋਟਾ ਗੇਟ ਖੁੱਲਾ ਰਹਿ ਗਿਆ। ਮੇਨ ਗੇਟ ਬੰਦ, ਛੋਟਾ ਗੇਟ ਖੁੱਲਾ ਸੀਗਾ ਜੀ। ਇੱਧਰੋਂ ਇਹਨਾਂ ਦੇ ਸਰਵੈਂਟ ਕੁਆਟਰਾਂ ਦੇ ਵਿੱਚੋਂ ਭੱਜ ਕੇ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਬੰਦੇ ਇੱਧਰੋਂ ਆਏ, ਜਿਨ੍ਹਾਂ ਦੇ ਹੱਥਾਂ 'ਚ ਮੀਟ ਵੱਢਣ ਵਾਲੇ, ਜਿਨ੍ਹਾਂ ਨਾਲ ਆਪਾਂ ਬੱਕਰੇ ਤੇ ਵੱਢਦੇ ਆ ਦੂਜੇ ਮੁਰਗੇ, ਉਹ ਕਸਾਈ ਜਿਹੜੇ ਕਰਦੇ ਕੰਮ, ਉਹ ਵਾਲੇ ਇਹਨਾਂ ਕੋਲ ਦਾਤਰ ਤੇ ਦੂਜੇ ਕਾਪੇ ਜਿਹੇ ਸੀ, ਲੰਬੇ ਲੰਬੇ ਜਿਹੇ। ਇਹਨਾਂ ਨੇ ਆ ਕੇ ਘੇਰਾ ਪਾ ਲਿਆ। ਉੱਧਰੋਂ ਹੈਰੀ ਨੇ ਆਵਾਜ਼ ਦਿੱਤੀ, ਕਹਿੰਦਾ ਜੀ ਅੱਜ ਆਏ ਸੂਤ, ਕਹਿੰਦਾ ਅੱਜ ਇਹਨੂੰ ਭੀਮ ਨੂੰ, ਕਹਿੰਦਾ ਅਮਿਤ ਜੀ ਦਾ ਹੁਕਮ ਆ, ਕਹਿੰਦਾ ਅਮਿਤ ਜੀ ਦਾ ਹੁਕਮ ਆ ਇਹਨੂੰ ਭੀਮ ਨੂੰ ਸਬਕ ਸਿਖਾਉਣਾ, ਆਪਣਾ ਕੰਮ ਛੱਡ ਕੇ ਜਾਣ ਦਾ, ਸਾਡੀ ਨੌਕਰੀ ਛੱਡ ਕੇ ਢਾਬਾ ਕਰਨ ਦਾ। ਇਸ ਤੋਂ ਬਾਅਦ ਇਹਦਾ ਹੱਥ ਪੈਰ ਵੱਢ ਦਿਓ ਤੇ ਇਹ ਕਿਸੇ ਕੰਮ ਦੇ ਲਾਇਕ ਨਾ ਰਵੇ। ਉਹ ਬਾਈ ਜੀ ਆਰਡਰ ਜਿਹਾ ਨਾਲ ਦੀ ਨਾਲ ਹੀ ਫੋਲੋ ਹੋ ਗਿਆ, ਉਹਨਾਂ ਨੇ ਤਾਂ ਲੰਮੇ ਪਾ ਲਏ ਜੀ ਦੋਵਾਂ ਨੇ। ਉਹ ਕਿਸੇ ਨੇ ਕਿਹਦੀ ਬਾਂਹ ਫੜੀ ਤੇ ਉਹਨੂੰ ਇੱਕ ਝਟਕਾਈ ਜਾਂਦਾ, ਕੋਈ ਕਿਹਦੀ ਬਾਂਹ ਝਟਕਾਈ ਜਾਂਦਾ ਜੀ। ਸਾਰਾ ਸੀਨ ਸਾਡੇ ਹੱਥ ਸਾਡੇ ਤੇ ਸੰਦ ਵੱਜੀ ਜਾਂਦੇ ਆ।
कुल कितने लोग वो होंगे जिन्होंने आप पर हमला किया?
ਸਰ ਇਹ ਘੱਟ ਤੋਂ ਘੱਟ ਵੀਹ ਤੋਂ ਪੱਚੀ ਦੇ ਕਰੀਬ ਲੋਕ ਅਨਨੋਨ ਪਰਸਨ ਸੀਗੇ ਵਿੱਚ ਜੀ ਇਹਦੇ, ਜਿਹਨਾਂ ਨੂੰ ਅਸੀਂ ਨਹੀਂ ਜਾਣਦੇ ਵੀ ਇਹਨਾਂ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਬੰਦੇ ਸੱਦੇ ਸੀ, ਕੀ ਕਹਿ ਸਕਦੇ ਆ ਜੀ। ਲੋਕਲ ਸੀ ਜਿਹੜੇ, ਉਹ ਲੋਕਲ ਤੁਹਾਨੂੰ ਦੱਸੇ ਵਿੱਚ ਕੀ ਹੋਇਆ ਜੀ। ਭੀਮ ਨੂੰ ਪਾਲਿਆ ਜੀ ਪਹਿਲਾਂ ਲੰਮਾ, ਮੈਂ ਮਿੰਨਤ ਤਰਲਾ ਕੀਤੀ, ਮੈਂ ਆਖਿਆ ਜੀ ਇਹ ਧੋਖਾ ਹੈ ਸਰ, ਤੁਸੀਂ ਬੁਲਾ ਕੇ ਕਰ ਰਹੇ ਹੋ, ਤੁਸੀਂ ਰਾਜੀਨਾਮੇ ਵਾਸਤੇ ਬੁਲਾਇਆ ਸਾਨੂੰ, ਗੱਲਬਾਤ ਵਾਸਤੇ ਬੁਲਾਇਆ ਜੀ, ਫਿਰ ਵੀ ਇਹਨੂੰ ਮੈਂ ਸਮਝਾਊਂਗਾ ਕੋਈ ਗੱਲਬਾਤ ਹੈਗੀ ਹੈ ਤਾਂ, ਭਰਾ ਹੈ ਸਾਡਾ, ਅਸੀਂ ਸਮਝਾ ਲਾਂਗੇ ਇਹਨੂੰ। ਕਹਿੰਦਾ ਇਹ ਜ਼ਿਆਦਾ ਸਿਫਾਰਸ਼ੀ ਹੈ, ਇਹਨੂੰ ਵੀ ਸੁੱਟੋ ਨਾਲ ਹੀ। ਸਰ ਇੰਨੀ ਗੱਲ ਹੀ ਕਹਿਣ ਦੀ ਦੇਰ ਉਹਨਾਂ ਨੇ, ਮੈਂ ਜੀ ਇੱਕ ਦੂਜੇ ਤੋਂ ਅੱਗੇ ਹੁੰਨੇ ਆ ਆਪਾਂ ਯਾਰ, ਭਰਾ ਦੇ ਨਾਲ ਵੱਜੇ, ਉਹ ਕਹਿੰਦਾ ਇਹਦੇ ਨਾਲ ਵੱਜੇ, ਐਵੇਂ ਕਰ ਕਰਕੇ ਜੀ ਇਹਨਾਂ ਨੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਉਹਨੇ ਇੱਕ ਨੇ ਬਸ ਵਾਢਾ ਕਾਟੀ ਵਾਢਾ ਕਾਟੀ ਚੱਲ ਪਈ ਜੀ। ਉਹਨੇ ਨੂੰ ਜੀ ਇਹ ਕਾਗਜ਼ ਦੇਣ ਆ ਗਏ ਇਹਨਾਂ ਦੇ ਮੇਨ ਗੇਟ ਤੋਂ ਨਾ ਜੀ। ਇਹਨਾਂ ਨੇ ਵੇਖ ਲਿਆ ਵੀ ਇਹ ਕੀ ਕੰਮ ਚੱਲੀ ਜਾਂਦਾ, ਇਹ ਕਿਹੜੇ ਕੰਮ ਹੈ। ਇਹਨਾਂ ਨੇ ਜੀ ਸੜਕ ਤੇ ਬ੍ਰਦਰ ਬ੍ਰਦਰ ਮੇਰਾ ਰਾਣਾ ਤੇ ਮਾਮਾ ਭੁੱਲਾ, ਇਹਨਾਂ ਨੇ ਜੀ ਸੜਕ ਤੇ ਨਾ ਰੋਲਾ ਪਾਉਣਾ ਸ਼ੁਰੂ ਕਰਤਾ। ਹੁਣ ਉਹ ਮੇਨ ਰੋਡ ਹੈ ਜੀ ਹਨੂੰਮਾਨਗੜ੍ਹ ਰੋਡ, ਤੇ ਉਹ ਡਰ ਗਏ ਜੀ, ਉਹ ਘਾਬਰ ਗਏ ਜੀ, ਉਹ ਹੋ ਗਏ ਇੱਧਰ ਖੇਤਾਂ ਵੱਲ ਨੂੰ। ਠੀਕ ਹੈ ਜੀ, ਉਹ ਭੱਜ ਗਏ ਸਾਨੂੰ ਉਵੇਂ ਹੀ ਮਰਿਆ ਛੱਡ ਕੇ। ਭੀਮ ਵੀ ਸਿਰ ਸੁੱਟ ਗਿਆ ਸੀ ਜੀ ਉੱਥੇ, ਜਦੋਂ ਇਹ ਸਾਰਾ ਕਾਂਡ ਹੋ ਗਿਆ, ਮੈਂ ਵੀ ਉੱਥੇ ਸਿਰ ਸੁੱਟ ਗਿਆ ਜੀ। ਠੀਕ ਹੈ, ਮੈਨੂੰ ਚੁੱਕ ਕੇ ਲਿਆਏ, ਹੱਥ ਮੇਰਾ ਮੈਨੂੰ ਦਿਸ ਰਿਹਾ ਵੀ ਮੇਰਾ ਹੱਥ ਮੇਰੇ ਸਾਹਮਣੇ ਪਿਆ, ਮੇਰੀ ਬਾਹਾਂ ਉਂਗਲਾਂ ਕੰਬਣ ਦਈਆਂ, ਵਿੱਚੋਂ ਨਾੜਾਂ ਨਿਕਲ ਗਈਆਂ। ਸਰ ਪੁੱਛੋ ਹੀ ਨਾ, ਪੈਰਾਂ ਤੇ ਨਹੀਂ ਖੜਾ ਹੋ ਸਕਦਾ ਮੈਂ। ਸਰ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਵਿਚਾਰਿਆਂ ਨੇ ਇਕੱਠੇ ਕੁੱਠੇ ਕੀਤੇ, ਹੱਥ ਪੈਰ ਸਾਡੇ ਇਕੱਠੇ ਕੀਤੇ, ਸਾਨੂੰ ਚੁੱਕ ਚੁੱਕ ਕੇ ਪਾਇਆ ਜੀ ਗੱਡੀਆਂ 'ਚ, ਸਰਕਾਰੀ ਹਸਪੀਟਲ ਅਬੋਹਰ ਲੈ ਕੇ ਗਏ। ਉੱਥੇ ਹੀ ਡਾਕਟਰ ਤਾਂ ਸਾਨੂੰ ਵੇਖ ਕੇ ਹੀ ਘਾਬਰ ਗਏ ਵੀ ਐਵੇਂ ਦੇ ਪੇਸ਼ੈਂਟ ਹੀ ਨਹੀਂ ਕਦੀ ਆਏ ਸੀ ਉੱਥੇ। ਉਹਨਾਂ ਨੇ ਦਵਾ ਦਵਾ ਅੰਮ੍ਰਿਤਸਰ ਰੈਫਰ ਕੀਤਾ ਅਮਨਦੀਪ ਦੇ, ਵੀ ਹੱਥ ਪੈਰ ਕੱਟੇ ਉੱਥੇ ਹੀ ਜੁੜ ਸਕਦੇ ਜਾ ਕੇ। ਤਾਂ ਸਰ ਅਸੀਂ ਇੱਥੇ ਆ ਗਏ ਹਾਂ। ਸਰ ਮੇਰੀ ਇੱਕੋ ਇੱਕੋ ਇੱਕ ਛੋਟੀ ਦਰਖਾਸਤ ਹੈ, ਮੈਂ ਇੱਕ ਗਰੀਬ ਕਿਸਾਨ ਦਾ ਬੇਟਾ, ਠੀਕ ਹੈ ਜੀ। ਸਰ ਸ਼ਾਇਦ ਇਹ ਬੰਦੇ ਜੀ ਬਹੁਤ ਪਾਵਰਫੁਲ ਬੰਦੇ ਸਰ, ਠੇਕੇਦਾਰ ਬੰਦੇ ਨੇ, ਸਿਆਸੀ ਬੰਦੇ ਨੇ ਸਰ। ਸ਼ਿਵ ਲਾਲ ਡੋਡਾ, ਅਮਿਤ ਡੋਡਾ, ਇਹਨਾਂ ਨਾਲ ਸਾਡਾ ਕੋਈ ਲੇਵਲ ਨਹੀਂ ਹੈਗਾ ਕਿਸ ਤਰ੍ਹਾਂ ਦਾ। ਇਸ ਇਹਨਾਂ ਨੇ ਪਹਿਲਾਂ ਵੀ ਕਈਆਂ ਨਾਲ ਬਹੁਤ ਕਾਂਡ ਕਰਵਾਏ। ਸਾਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਜਾਨ ਦਾ ਖਤਰਾ ਹੈ, ਮੈਨੂੰ ਤੇ ਮੇਰੇ ਪਰਿਵਾਰ ਨੂੰ। ਮੇਰੇ ਮਾਮਾ ਜੀ ਰਹਿੰਦੇ ਉੱਥੇ, ਮੇਰਾ ਬ੍ਰਦਰ, ਅਸੀਂ ਜੁਆਇੰਟ ਫੈਮਿਲੀ ਹੈ। ਮੈਨੂੰ ਤਾਂ ਹੁਣ ਮੈਨੂੰ ਇਹ ਲੱਗੀ ਜਾਂਦਾ ਜਿਹੜੀ ਮੇਰੀ ਜ਼ਿੰਦਗੀ ਬਚ ਗਈ ਇਹ ਇਹਨਾਂ ਨੇ ਵੀ ਨਹੀਂ ਰਹਿਣ ਦੇਣੀ। ਇੱਕ ਸੌ ਇੱਕ ਪਰਸੈਂਟ ਮੈਨੂੰ ਯਕੀਨ ਹੈ, ਮੈਂ ਲਿਖ ਕੇ ਦੇ ਦਿੰਦਾ। ਤੇ ਉਹਦਾ ਜ਼ਿੰਮੇਵਾਰ ਸ਼ਿਵ ਲਾਲ ਡੋਡਾ ਤੇ ਅਮਿਤ ਡੋਡਾ ਹੋਊਗਾ ਸਰ, ਤੀਜਾ ਪਰਸਨ ਨਹੀਂ ਹੋਊਗਾ ਉਹਦਾ।